ਅੱਜ ਪੰਜਾਬ ਵਾਚ ਕੋ ਜਿਹੜੀ ਆ ਬੜੀ ਪੁਰਾਣੀ ਦੁਕਾਨ ਆ ਤੇ ਬੜੇ ਵਧੀਆ ਪਰਿਵਾਰ ਆ ਜਿਹੜਾ ਇਹਨਾਂ ਦਾ ਬੜਾ ਕਾਰੋਬਾਰ ਆ ਸੋ ਅੱਜ ਡੇਲੀ ਰੁਟੀਨ ਦੀ ਤਰ੍ਹਾਂ ਜਿਹੜਾ ਇਹਨਾਂ ਨੇ ਅੱਜ 9 ਵਜੇ ਦੇ ਕਰੀਬ ਜਿਹੜਿਆ ਦੁਕਾਨ ਖੁੱਲੀ ਆ ਸੋ ਜਦੋਂ ਦੁਕਾਨ ਖੋਲ ਕੇ ਅੰਦਰ ਐਂਟਰ ਕੀਤੇ ਇਹਨਾਂ ਸ਼ੁਕਰ ਆ ਕਿ ਕੋਈ 5-7 ਮਿੰਟ ਦਾ ਜਿਹੜਾ ਵਾ ਉਹ ਗੈਪ ਹੋ ਗਿਆ ਤੇ ਇਹ ਅੰਦਰ ਸੀ ਤੇ ਕੁਝ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ ਪਰਨੇ ਬੰਨੇ ਆ ਉਹਨਾਂ ਨੇ ਤਾੜ-ਤਾੜ ਗੋਲੀਆਂ ਜਿਹੜੀਆਂ ਦੋ ਗੋਲੀਆਂ ਚਲਾਈਆਂ ਪਹਿਲਾਂ ਸ਼ੀਸ਼ੇ ਤੇ ਲੱਗੀ ਆ ਸੋ ਕਹਿਣ ਦੀ ਗੱਲ ਇਹ ਆ ਵੀ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਐ ਇੰਨੀ ਬੱਤਰ ਹੋ ਗਈ ਆ ਕਿ ਤੁਸੀਂ ਦੇਖ ਸਕਦੇ ਹੋ ਵੀ ਰੋਜ਼ ਨਿਊਜ਼ ਚੈਨਲਾਂ ਦੇ ਵਿੱਚ ਅਖਬਾਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਆ ਕੁਝ ਦਿਨ ਪਹਿਲਾਂ ਵਪਾਰੀ ਜਿਹੜਾ ਜਿੱਥੇ 60 ਦੇ ਕਰੀਬ ਜਿਹੜੇ ਅਪਲਾਈ ਕੰਮ ਕਰਦੇ 60 ਘਰਾਂ ਨੂੰ ਰੋਜ਼ਗਾਰ ਦਿੰਦਾ ਸੀ ਜੇ ਦੇਨਬਰ ਦਨ ਜਿਹੜਾ ਵਾ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਹੋ ਰਹੀ ਆ ਕਿ ਲੋਕ ਜਿੱਥੇ ਅੱਜ ਪਰਿਵਾਰ ਸਹਿਮ ਦੇ ਮੌਲਚਾ ਪੂਰਾ ਬਾਜ਼ਾਰ ਸਹਿਮ ਦੇ ਮੌਲਚਾ ਕੱਲੇ ਇਹ ਨਹੀਂ ਕਿ ਅੱਜ ਲੋਕ ਜਿਹੜੇ ਸਵੇਰੇ ਕੱਲ ਤੋਂ ਦੁਕਾਨਾਂ ਖੋਲਣਗੇ ਉਹ ਡਰ ਡਰ ਦੇ ਮਾਹੌਲ 'ਚ ਖੋਲਣਗੇ ਕਿ ਪਤਾ ਨਹੀਂ ਕਿਹਦੇ ਦੁਕਾਨਦਾਰ ਦੇ ਅੱਗੇ ਗੋਲੀ ਚੱਲਣੀ ਆ। ਸੋ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਤੁਸੀਂ ਦੇਖ ਸਕਦੇ ਹੋ ਪਿੱਛੇ ਅੱਜ ਤੱਕ ਗੁਰਦਾਸਪੁਰ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਨਹੀਂ ਸੀ ਦੇਖੇ ਕਿ ਵੀ ਸ਼ਰੇਆਮ ਬਜ਼ਾਰਾਂ ਦੇ ਵਿੱਚ ਗੋਲੀਆਂ ਚੱਲਣਾਂ। ਸੋ ਸਰਕਾਰ ਕੋ ਵੀ ਮੰਗ ਕਰਦੇ ਆ ਕਿ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ ਉਹਨੂੰ ਜਿਹੜਾ ਮੇਨਟੇਨ ਕੀਤਾ ਜਾਏ ਕੋਈ ਸਖਤ ਤੋਂ ਸਖਤ ਫੈਸਲੇ ਲਏ ਜਾਣ। ਨਹੀਂ ਤੇ ਵਪਾਰ ਤੇ ਅੱਗੇ ਪੰਜਾਬ ਦਾ ਜਿਹੜਾ ਵਾ ਉਹ ਲੋਕ ਜਿਹ ਸੋ ਜੇ ਇਸ ਤਰ੍ਹਾਂ ਸਰਕਾਰ ਨੇ ਕੋਈ ਸਖਤ ਫੈਸਲੇ ਨਾ ਲਏ ਤੇ ਸਾਡਾ ਤੇ ਪੰਜਾਬ ਦਾ ਕਾਰੋਬਾਰ ਜਿਹੜਾ ਉਹ ਠੱਪ ਹੋ ਜਾਏਗਾ ਸੋ ਪੁਲਿਸ ਪ੍ਰਸ਼ਾਸਨ ਆਇਆ ਵਾ ਆ ਕੇ ਕੈਮਰੇ ਵੀਡੀਓ ਕਿਉਂਕਿ ਬਾਜ਼ਾਰ ਦਾ ਏਰੀਆ ਵਾ ਕੈਮਰੇ ਲੱਗੇ ਹੋਏ ਨੇ ਸੋ ਕੈਮਰੇ ਦੇ ਵਿੱਚ ਉਹਨਾਂ ਟ੍ਰੇਸ ਕਰਨਗੇ ਵੀ ਕੌਣ ਵਿਅਕਤੀ ਨੇ ਜਿਹੜੇ ਰੋਜ਼ ਹੀ ਤੁਹਾਨੂੰ ਕਿਤੇ ਖਬਰਾਂ ਸੁਣਨ ਮਿਲਦੀਆਂ ਨੇ ਸਵੇਰੇ ਸਾਰੀਆਂ ਦੇ ਵਿੱਚ ਵੀ ਜਿਹੜਾ ਇੱਕ ਕੱਲਾ ਇੱਕ ਦੀ ਗੱਲ ਨਹੀਂ ਪੰਜਾਬ ਦੇ ਵਿੱਚ ਅੱਗੇ ਤੇ ਕਦੀ ਸਾਲਾਂ ਦੇ ਵਿੱਚ ਇੱਕ ਖਬਰ ਸੁਣੀ ਦੀ ਸੀ ਫਲਾਣੇ ਥਾਂ ਆ ਕੰਮ ਉਹਨਾਂ ਤੇ ਨਿਤਰ ਮੈਂ ਅਖਬਾਰਾਂ ਚ ਖਬਰਾਂ ਹੀ ਇਹ ਹੋ ਰਹਿ ਗਿਆ ਅੱਜ ਫਲਾਣੇ ਦੁਕਾਨਦਾਰ ਨੂੰ ਅੱਜ ਫਲਾਣੇ ਕੁਝ ਦਿਨ ਪਹਿਲਾਂ ਦੋ ਦਿਨ ਪਹਿਲਾਂ ਮੇਰਾ ਦੋਸਤ ਹੈ ਇੱਥੇ ਸ਼ਵਾਰਾ ਗਾਰਮੈਂਟ ਉਹਨੂੰ ਸੈਟ ਕਾਲ ਆਈ ਹੈ ਉਹਨੇ ਐਫ ਆਈ ਆਰ ਕੰਪਲੀਟ ਕੀਤੀ ਹੈ ਪਰ ਉਹ ਦੱਸਣ ਤੋਂ ਕਾਰੋਬਾਰੀ ਜਿਹੜੇ ਲੋਕ ਨੇ ਉਹ ਦੱਸਣ ਤੋਂ ਵੀ ਡਰਦੇ ਨੇ ਵੀ ਆਪਾਂ ਕਿਉਂ ਰੌਲਾ ਪਾਉਣਾ ਕੱਲ ਨੂੰ ਜੇ ਪਤਾ ਲੱਗ ਗਿਆ ਵੀ ਇਹ ਪੁਲਿਸ ਚ ਕੰਪਲੀਟ ਕਰਨ ਗਏ ਨੇ ਉਹ ਹੋਰ ਉਹਨਾਂ ਨੂੰ ਤੰਗ ਕਰਨਗੇ ਪਰ ਕਾਰੋਬਾਰ ਬੰਦਾ ਕਰੇ ਕੀ ਉਹਦੇ ਬੱਚਿਆਂ ਦੀਆਂ ਫੋਟੋਆਂ ਉਹਦੇ ਭਰਾਵਾਂ ਦੀਆਂ ਫੋਟੋਆਂ ਉਹਨਾਂ ਦਾ ਕੱਲਾ-ਕੱਲਾ ਡਾਟਾ ਰੱਖ ਕੇ ਬੈਠੇ ਨੇ ਵੀ ਤੇਰਾ ਭਰਾ ਕਿੱਥੇ ਜਾਂਦਾ ਕਿਹੜਾ ਬੱਚੇ ਕਿੱਥੇ ਪੜ੍ਹਦੇ ਕੀ ਕਰਨਗੇ ਕਾਰੋਬਾਰ ਲੋ ਫਿਰ ਤੇ ਦੁਕਾਨਾ ਬੰਦੀ ਕਰਨਗੇ ਜਾਂ ਤੇ ਉਹ ਬੱਚੇ ਪਾਲਣ ਜਾਂ ਫਿਰ ਉਹ ਕਾਰੋਬਾਰ ਕਰਨ ਸੋ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗਿਆ ਕਿ ਕੋਈ ਜਿਹੜਾ ਇੱਥੇ ਸਟਾਕਸ ਵੀ ਵਧਾਈ ਜਾਏ ਬਾਜ਼ਾਰ ਦੀ ਤੇ ਜਿਹੜਾ ਪੰਜਾਬ ਸਰਕਾਰ ਕੋ ਮੰਗ ਕਰਦੇ ਕਿ ਠੋਸ ਫੈਸਲੇ ਲਏ ਜਾਣ ਨਹੀਂ ਤਾਂ ਪੰਜਾਬ ਅੱਗੇ ਜਿਹੜਾ ਵਾ ਦਿਨਬਰਦਨ ਜਿਹੜਾ ਸਥਿਤੀ ਜਿਹੜੀ ਆ ਉਹ ਗੰਭੀਰ ਹੋਈ ਜਾ ਰਹੀ ਆ ਤਾਂ ਜੋ ਜਿਹੜੇ ਲੋਕ ਜਿਹੜੇ ਆਪਣੇ ਆਪ ਨੂੰ ਸੇਵ ਮਹਿਸੂਸ ਕਰਨ ਤੇ ਕਾਰੋਬਾਰ ਜਿਹੜਾ ਉਹਨੂੰ ਆਪਣੇ ਕਰ ਸਕਣ ਧੰਨਵਾਦ ਜਿਆ ਲੋਨ ਸਰ ਜਣੇ ਇੱਕ ਵਾਰੀ ਵਿੱਚ ਕੀ ਕਟਰਾ ਹੋ ਗਈ ਕੀ ਕਾਰੋ ਕੀਤੀ ਜਾਵੇ ਇਹ ਅੱਜ ਪੰਜਾਬ ਆਵਾਜ਼ ਕੰਪਨੀ ਦੇ ਦੁਕਾਨ ਤੇ ਜਿਹੜੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਆਂ ਜਾਂਚ ਕਰ ਰਹੇ ਆਂ ਜਲਦੀ ਤੋਂ ਜਲ ਜਿਹੜੇ ਵਾਰ ਵਾਰਦਾਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਵਾਂਗੇ ਕੀ ਸਾਰਾ ਮਾਮਲਾ ਤਾਂ ਇਹ ਵਾਰ ਲੱਗਾ ਇੱਕ ਗੋਲੀ ਚੱਲੀ ਇੱਕ ਪੰਜਾਬ ਵਾਲਸ ਕੰਪਨੀ ਤੇ ਤਾਂ ਹੀ ਸਾਰੇ ਅਫਸਰ ਇੱਥੇ ਮੌਕੇ ਤੇ ਆਂ ਤੈਨੂੰ ਅਸੀਂ ਲੱਗੇ ਹੋਏ ਇਨਵੈਸਟੀਗੇਸ਼ਨ ਕਰ ਰਹੇ ਆਂ ਜਲਦੀ ਜਲਦੀ ਪ੍ਰੈਸ ਰਿਲੀਜ਼ ਆਊਟ ਕਰ ਲਵਾਂਗੇ ਪਹਿਲਾਂ ਕਿੱਦਾਂ ਦੇ ਨੌਜਵਾਨ ਸੀ ਦੋ ਕਹਿੰਦੇ ਫਾਰੀ ਕੀ ਦੂਰ ਚੱਕਰ ਲਾਇਆ ਪੂਰੇ ਬਜਾਤ ਦੀ ਦੋ ਸੀ ਨੌਜਵਾਨ ਉਹਨਾਂ ਨੇ ਆਪਣਾ ਜਿਹੜਾ ਮੂੰਹ ਬੰਨਿਆ ਹੋਇਆ ਸੀ ਪਲਸਨ ਮੋਟਰਸਾਈਕਲ ਤੇ ਅਸਲ ਸਾਡੀਆਂ ਟੀਮਾਂ ਲੱਗੀਆਂ ਜਲਦੀ ਜਲ ਠੀਕ ਆ ਸਰ ਕੋਈ ਬਾਠੇ ਦੁਕਾਨ ਦੇ ਉੱਤੇ ਵੈਸੇ ਫੋਟੋ ਤੱਕ ਮੈਂ ਆਪਣੇ ਸੇ ਮੁਲਾਜਮ ਸੀ ਮੇਰਾ ਤੇ ਲੜਕੇ ਹੀ ਦੋ ਪਹਿਲਾਂ ਉੱਥੇ ਉਹ ਨੁਕਲ ਚ ਖੜੇ ਸੀ ਫਿਰ ਇੱਥੋਂ ਲੰਘ ਕੇ ਗਾਹ ਗਏ ਆ ਚਾਂਦੇ ਦੇ ਫਾਇਰ ਕਰਕੇ ਤੇ ਸਿੱਧੇ ਲੰਘ ਗਏ ਕਿਰਤਾਂ ਨੂੰ ਹੋਈ ਆ ਸੀ ਉਹਨਾਂ ਦਾ ਜਿਹੜਾ ਇਖਵਾਰ ਖੜੇ ਸੀ ਬਾਹਰ ਉਹ ਮੂੰਹ ਬੰਨੇ ਦਾ ਹੀ ਉਹਨਾਂ ਨੇ ਸਿਰ ਤੇ ਵੀ ਬੰਨੇ ਦਾ ਹੀ ਪੰਨਾ ਜਾ ਤੇ ਮੁੰਡੇ ਮੁੰਨੀ ਸਰਦਾਰ ਭਾਜੀ ਖਜ਼ਾਰੀ ਮੇਰੇ ਸਾਹਮਣੇ ਤੁਹਾਨੂੰ ਇਸ ਤੋਂ ਪਹਿਲਾਂ ਕੋਈ ਥ੍ਰੈਡ ਕਾਲ ਵਗੈਰਾ ਆਈ ਹੈ ਕੋਈ ਨਹੀਂ ਜਦ ਧੰਕੀ ਭਰੀ ਕਾਲ ਜਾਂ ਨਹੀਂ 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 ਕੋਈ ਕਹਿੋ ਜੀ ਗੱਲ ਨਹੀਂ ਕੁਛ ਕਹਿੰਦੇ ਬੋਲ ਕੇ ਵੀ ਗਏ ਪਛਾ ਕੇ ਗਏ ਨਹੀਂ ਨਹੀਂ ਕੋਈ ਬੋਲਿਆ ਨਹੀਂ ਮੈਨੂੰ ਕੀ ਕਿਦਾਂ ਕਿਦਾਂ ਆ ਬੰਦੇ ਗੋਲੀ ਚ ਲਾਈਆਂ ਗੋਲੀ ਚ ਲਾ ਕੇ ਚੜ ਗਏ ਕਿੰਨੀਆਂ ਗੋਲੀਆਂ ਚਲੀਆਂ ਦੋ ਚਲੀਆਂ ਇੱਕ ਚੱਲੀ ਹੈ ਇੱਕ ਨਹੀਂ ਚੱਲੀ ਪਹਿਲੇ ਕੁਝ ਪੁਲਾਈ ਸੀ ਫਰੈਂਡ ਕਰਾ ਦੇ ਅ ਸ਼ੀਸ਼ਾ ਜਿਹੜਾ ਟੁੱਟਿਆ ਹੈ ਵੀ ਗੋਲੀ ਵੱਜਣ ਕਰਕੇ ਹਾਂ ਜੀ ਅੰਨੂ ਅੱਛਾ ਤੇ ਕਿਵੇਂ ਸਰੋ ਮਤਲਬ ਕਹਿੰਦੇ ਦੁਬਾਰਾ ਮੁੜ ਕੇ ਵਾਪਸ ਆਏ ਨੇ ਹਾਂਜੀ ਹਾਂਜੀ ਕੀ ਕੀ ਮੰਗ ਕਰਦੇ ਹੋ ਤੁਸੀਂ ਹੁਣ ਐਐਸਐਸਪੀ ਸਾਹਿਬ ਨੂੰ ਮੰਗ ਕਰਨਾ ਹੈ ਕਿ ਜਿਹੜੇ ਬੰਦੇ ਆ ਫਰੇ ਜਾਨ ਤੇ ਸਾਨੂੰ ਮਤਲਬ ਰਿਸ਼ਤਿਆਂ ਨੂੰ ਪੂਰਾ ਵਿਸ਼ਵਾਸ ਆ ਪੂਰਾ ਕਰਨ ਦਾ ਤਾਲੀ ਤੀ ਨਾਮ ਦਿੱਤੇ ਮੇਰਾ ਨਾਮ ਦਿਲਾਲ ਕਿਸ਼ਤਾਂ ਦਾ ਮਾؤول ਐ ਫਲੇਟਵਾਸ ਬਸ 50 ਦੀ ਰਸ਼ੀ ਬਾਈ ਕਿੰਨੂ ਲੈ ਕੇ ਦੋ ਤੁਹਾਨੂੰ ਇੰਡੈਂਸ ਪੈ ਹੀ ਜਾਂਦੀ ਹੈ ਜਦੋਂ ਫਿਰ ਗੋਲੀ ਚੱਲੇ ਹਰ ਬੰਦੇ ਦੇ ਮਨ 'ਚ ਡੈਸ਼ੇਟ ਹੁੰਦੀ ਹੈ ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਜਿਹੜੀ ਅੱਜ ਦੇਣ ਅਜਿਹੀਆਂ ਗੋਲੀਆਂ ਚੱਲਣ ਦੀਆਂ ਘਟਨਾਵਾਂ ਮਾਹੌਲ ਸਮਝ ਗਿਆ ਤੁਹਾਡੀ ਗੱਲ ਹੈਗਾ ਪਰ ਦੇਖੋ ਨਾ ਕਿ ਕੋਈ ਪਤਾ ਥੋੜਾ ਲੱਗਦਾ ਰਹੇਗਾ ਫਿਰ ਵਾਰਦਾਤ ਕੀ ਬਣਾ ਕੌਣ ਕਰ ਗਿਆ ਆਜੋ ਤਹੀ ਆਜੋ ਮਾਹੌਲ ਜਿਹੜਾ ਹੈ ਠੀਕ ਨਹੀਂ ਹੈਗਾ ਮਾਹੌਲ ਜਿਹੜਾ ਵਾ ਉਹ ਉਹਦੇ 'ਤੇ ਥੋੜਾ ਧਿਆਨ ਕਰਨਾ ਚਾਹੀਦਾ ਵਾ ਕੋਈ